ਲਓ ਵੀ ਮਿੱਤਰੋ, ਹੁਣੇ ਹੁਣੇ ਬਾਈ ਲਾਲੇ ਦੇ ਬੁੱਟਰ ਵਾਲੇ ਦੇ ਫਾਰਮ ਤੋਂ ਆਪਾਂ ਪੰਜ ਜਿਹੜੇ ਨਗ ਸ਼ੂਟ ਕੀਤੇ ਆ, ਬਾਈ ਤੋਂ ਡਿਟੇਲ ਸ਼ਾਰਟ ਵਿੱਚ ਲੈ ਕੇ ਦੇਣੇ ਆ। ਬਾਕੀ ਪੂਰੀ ਵੀਡੀਓ ਜਿਹੜੀ ਤੁਸੀਂ ਆਪਣੇ YouTube channel ਤੇ ਦੇਖ ਲਿਓ। ਬਾਈ, ਪਹਿਲੀ ਦੀ ਕੀ ਡਿਟੇਲ ਆ?
ਇਹ ਬਾਈ ਤੀਜੇ ਸੂਏ ਸੂੰਦੀ ਆ।
ਠੀਕ ਆ ਜੀ।
ਦੁੱਧ ਵੀਹ ਤੋਂ ਪਲੱਸ ਪਾ ਦੂਗੀ, ਪਰ ਵੀਹ ਦੀ ਆਪਣੀ ਗਾਰੰਟੀ ਆ।
ਠੀਕ ਆ ਬਾਈ, ਅੱਜ ਕਿੰਨੇ ਦੀ ਦੇਣੀ ਆ ਬਾਈ?
ਅੱਜ ਬਾਈ ਸੱਤਰ ਚੋਂ ਮਾਨਤਾਨ ਕਰ ਦਿਆਂਗੇ।
ਠੀਕ ਆ ਬਾਈ, ਅਗਲੀ ਦੀ ਬਾਈ ਕੀ ਡਿਟੇਲ ਆ?
ਇਹ ਦੂਜਾ ਸੂਆ ਬਾਈ।
ਠੀਕ ਆ ਜੀ।
ਦੁੱਧ ਪਾ ਦੂਗੀ ਅਠਾਰਾਂ ਉੱਨੀ ਕਿਲੋ, ਮੰਨ ਕੇ ਲੈ ਲਵੇ ਕੋਈ ਵੀ।
ਠੀਕ ਆ ਬਾਈ।
ਹਾਂ।
ਤੇ ਕਿੰਨੇ ਦਿਨਾਂ ਦੀ ਸੂਣ ਵਾਲੀ ਆ ਬਾਈ ਹਜੇ?
ਇਹ ਬਾਈ ਲੈ ਜੂਗੀ ਪੰਜ ਤੋਂ ਸੱਤ ਦਿਨ ਲੈ ਜੂ, ਹੱਦ ਹਫਤਾ।
ਰੇਟ ਬਾਈ?
ਰੇਟ ਪੈਂਹਠ ਚੋਂ ਮਾਨਤਾਨ ਕਰ ਦਿਆਂਗੇ ਬਾਈ।
ਠੀਕ ਆ ਬਾਈ, ਅਗਲੀ ਬਾਈ?
ਇਹ ਬਾਈ ਦੂਜਾ ਸੂਆ ਸੂੰਦੀ ਆ ਬੱਚੀ।
ਠੀਕ ਆ ਜੀ।
ਤੇ ਹਫਤੇ ਦੇ ਆਸੇ-ਪਾਸੇ ਕੱਚੀ ਆ, ਸੀਲ ਠੰਡੀ ਪੂਰੀ ਆ।
ਠੀਕ ਆ ਬਾਈ।
ਇਹਦਾ ਸੱਠ ਚੋਂ ਮਾਨਤਾਨ ਕਰ ਦਿਆਂਗੇ ਬਾਈ।
ਤੇ ਕਿੰਨਾ ਕੁ ਦੁੱਧ ਦੇ ਦੂਗੀ ਬਾਈ?
ਦੁੱਧ ਬਾਈ ਯਾਰ ਕੱਚੀ ਪੀਲੀ ਆ, ਹੁਣ ਤਾਂ ਪੰਦਰਾਂ ਸੋਲਾਂ ਕਿਲੋ ਮੰਨ ਕੇ ਲੈ ਲਵੇ, ਆਪਾਂ ਕਹਿ ਦਈਏ ਵੀ ਵੀਹ ਕਿਲੋ ਦੇ ਦੂ।
ਠੀਕ ਆ ਬਾਈ।
ਪੰਦਰਾਂ ਸੋਲਾਂ ਮੰਨ ਕੇ ਲੈ।
ਤੇ ਅਗਲੀ ਬਾਈ ਬਹੁਤ ਚੰਗੇ
ਇਹ ਹੈਰ ਸ਼ਹਿਰ ਚ ਆ ਬਾਈ, ਤਾਂ ਰਾਤ ਸੂਈ ਆ ਗਿਆਰਾਂ ਕੁ ਵਜੇ, ਮਗਰ ਬੱਚੀ ਆ ਇਹਦੇ ਬਾਈ।
ਠੀਕ ਆ ਬਾਈ। ਠੀਕ ਆ ਬਾਈ।
ਇਹਦੇ ਦਿਨ ਸੰਗਰਾਂਦ ਨੂੰ ਪੂਰੇ ਹੁੰਦੇ ਸੀ, ਇੱਕ ਦੋ ਦਿਨ ਪਹਿਲਾਂ ਹੀ ਸੂਈ ਆ ਬਾਈ।
ਠੀਕ ਆ ਬਾਈ।
ਸੀਲ ਠੰਡੀ ਪੂਰੀ ਆ, ਜਿਵੇਂ ਮਰਜ਼ੀ।
ਤੇ ਜੇਰ ਜੂਰ ਦੀ?
ਜੇਰ ਜੂਰ ਦੀ ਵੀਡੀਓ ਹੈਗੀ ਆਪਣੇ।
ਕਿੰਨੇ ਦੀ ਦੇ ਦਾਂਗੇ ਬਾਈ ਅੱਜ ਆਪਾਂ ਇਹ?
ਇਹ ਬਾਈ ਪੈਂਹਠ ਚੋਂ ਮਾਨਤਾਨ ਕਰ ਦਿਆਂਗੇ ਇਹਦਾ ਵੀ।
ਮਿੱਤਰੋ, ਸ਼ੌਕੀਨ ਬਹੁਤ ਆ, ਬਹੁਤ ਸੋਹਣੀ ਬੱਚੀ ਆ।
ਮਗਰ ਹੈਰ ਸ਼ਹਿਰ ਦੀ ਬੱਚੀ ਆ ਇਹਦੇ ਵੀ।
ਤੇ ਬਾਈ ਆਹ?
ਇਹ ਤੜਕੇ ਸੂਈ ਆ ਬਾਈ, ਪੰਜ ਵਜੇ ਸੂਈ ਸੀ, ਸਾਢੇ ਸੱਤ ਪੌਣੇ ਅੱਠ ਵਜੇ ਜੇਰ ਪੈ ਗਈ ਸੀ।
ਠੀਕ ਆ। ਠੀਕ ਆ ਬਾਈ, ਮਗਰ ਇਹਦੇ ਕੀ ਆ?
ਇਹਦੇ ਮਗਰ ਵੀ ਬੱਚੀ ਆ ਬਾਈ, ਲਾਲ ਡੱਬੀ ਬੱਚੀ ਇਹਦੇ ਮਗਰ ਹੈ।
ਕਿੰਨੇ ਕ ਦੁੱਧ ਵਾਲੀ ਆ ਬਾਈ ਤੇ ਕਿੰਨੇ ਦੀ ਦੇਣੀ ਆ ਬਾਈ?
ਦੁੱਧ ਵੀਰੇ ਸਤਾਰਾਂ ਅਠਾਰਾਂ ਕਿਲੋ ਪਲੂਣ ਦਾ ਸੀਗਾ, ਸਤਾਰਾਂ ਅਠਾਰਾਂ ਕਿਲੋ ਕੋਈ ਮੰਨ ਕੇ ਹੁਣ ਲੈ ਲਵੇ।
ਠੀਕ ਆ ਬਾਈ, ਤੇ ਕਿੰਨੇ ਦੀ ਬਾਈ?
ਇਹ ਬਾਈ ਸੱਠ ਬਾਹਠ ਚੋਂ ਮਾਨਤਾਨ ਕਰ ਦਿਆਂਗੇ।
ਬਾਹਠ ਚੋਂ ਮਾਨਤਾਨ ਕਰਾਂਗੇ। ਮਗਰ ਇਹਦੇ ਕੀ ਆ?
ਇਹਦੇ ਮਗਰ ਵੀ ਬੱਚੀ ਆ ਬਾਈ।
ਇਹਦੇ ਮਗਰ ਵੀ ਬੱਚੀ ਆ। ਬਾਕੀ ਬਾਈ ਦਾ ਨੰਬਰ ਠੀਕ ਆ, ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਕਿਸੇ ਵੀ ਸੱਜਣ ਦਾ ਪਿਆਰ ਮੰਦ ਬਾਈ ਦੇ ਨਾਲ ਗੱਲਬਾਤ ਕਰ ਲਿਓ।
ਜੇਰਾਂ ਦੀ ਦੋਨਾਂ ਦੀ ਵੀਡੀਓ ਹੈਗੀ ਆਪਣੇ